ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਸੀ ਬਾਬਾ ਜੀ ਦੇ ਘਰ ਤੇ ਇੱਥੇ ਅੱਜ ਸਮਾਗਮ ਦਾ ਆਨੰਦ ਮਾਣਿਆ ਤੇ ਤੁਸੀਂ ਵੀ ਦੇਖੋ। Okay, bye, thank you.
ਕਰਕੇ ਉਹਨਾਂ ਨੇ ਫੌਜ ਬਣਾਈ। ਫਿਰ ਉਸ ਰਜਵਾੜੇ ਸ਼ਾਹੀ ਨਾਲ ਉਹਨਾਂ ਦੀ ਜੰਗ ਹੋਈ। ਜੰਗ ਇੰਨੀ ਘਮਸਾਨ ਦੀ ਹੋਈ, ਦੋਹਾਂ ਪਾਸਿਆਂ ਤੋਂ ਘਾਣ ਲਹਿ ਗਏ ਫੌਜਾਂ ਦੇ।
ਇਹ ਹੈ ਕਵੀਸ਼ਰੀ ਜਥਾ ਭਾਈ ਮਨਜੀਤ ਸਿੰਘ ਜੀ ਸੂਹੀ, ਜਿਨ੍ਹਾਂ ਨੇ ਆਪਣੇ ਸ਼ਬਦਾਂ ਦੇ ਨਾਲ
ਬਾਬਾ ਜੀ ਵੀ ਲੜਦੇ ਲੜਦੇ ਉਹਨਾਂ ਦਾ ਧੜ ਨਾਲੋਂ ਸੀਸ ਉਤਰ ਗਿਆ।
ਨਿਹਾਲ ਕੀਤਾ।
ਪਹਿਲਵਾਨ ਸਨ ਆਪਣੇ ਸਮੇਂ ਦੇ ਮਹਾਨ ਬਹਾਦਰ ਵੀ ਤੇ ਪਹਿਲਵਾਨ।
ਬਹੁਤ ਵਧੀਆ ਗਾਏ ਉਹਨਾਂ ਨੇ।
ਉਹਨਾਂ ਨੇ ਲੱਥੇ ਸਿਰ ਤੋਂ ਰਜਵਾੜੇ ਸ਼ਾਹੀ ਦਾ ਜਿਹੜਾ ਜ਼ਾਲਮਾਂ ਦਾ ਦਲ ਸੀ, ਉਹਨੂੰ ਆਪਣੇ ਖੰਡੇ ਦੇ ਅੱਗੇ ਲਾ ਲਿਆ। ਉਹ ਦੌੜ ਕੇ ਘਰਾਂ ਵੱਲ ਨੂੰ ਗਏ, ਪਰ ਬਾਬਾ ਜੀ ਅਜੇ ਵੀ ਚੜ੍ਹਦੀ ਕਲਾ ਵਿੱਚ ਉਹਨਾਂ ਜ਼ਾਲਮਾਂ ਦਾ ਜ਼ੁਲਮ ਦਾ ਨਾਸ਼ ਕਰਨ ਵਾਸਤੇ ਆਪਣਾ ਖੰਡਾ ਖੜਕਾ ਰਹੇ ਸਨ। ਇੱਥੇ ਸ਼ਾਰਟਕਟ ਲਿਖਿਆ ਜਿਹੜਾ ਮੈਨੂੰ ਮਿਲਿਆ ਸੀ, ਮਾੜੋ ਚਾਲ ਵਾਲਿਆਂ ਕਿਤਾਬ ਪੂਰੀ ਭੇਜੀ ਸੀ, ਉਹਦੇ ਵਿੱਚ ਪੜ੍ਹਿਆ, ਮੈਨੂੰ ਯਾਦ ਹੈ ਵੀ ਬਾਬਾ ਜੀ ਦਾ ਧੜ ਅੱਗੇ ਵਧ ਰਿਹਾ ਸੀ, ਅੱਗੇ ਵਧ ਰਿਹਾ ਸੀ। ਫਿਰ ਉਹਨਾਂ ਲੋਕਾਂ ਨੇ ਕੀ ਕੀਤਾ? ਆਪਣੀਆਂ ਸਵਾਣੀਆਂ ਨੂੰ ਬਾਬਾ ਜੀ ਦੇ ਸਾਹਮਣੇ ਲਿਆ ਕੇ ਸਾਰਿਆਂ ਨੇ ਹੱਥ ਜੋੜ ਕੇ ਕਿਹਾ, ਬਾਬਾ, ਤੂੰ ਅੱਜ ਤੋਂ ਸਾਡਾ ਪੀਰ ਹੋਇਓ। ਕਿਉਂ? ਕਿਉਂਕਿ ਉਸ ਵੇਲੇ ਰਜਵਾੜਾ ਸ਼ਾਹੀ ਜਿਹੜੇ ਉਹ ਮੁਸਲਮਾਨ ਸਨ ਬਹੁਤਾ। ਉਹਨਾਂ ਕਿਹਾ, ਬਾਬਾ, ਤੂੰ ਅੱਜ ਤੋਂ ਸਾਡਾ ਯਾਰਾ ਪੀਰ ਹੋਇਆ, ਹੁਣ ਸਾਨੂੰ ਮੁਆਫ ਕਰ ਦੇ, ਹੁਣ ਸ਼ਾਂਤ ਹੋ ਜਾ, ਸਾਡੀ ਜ਼ਿੰਦਗੀ ਬਖਸ਼ ਦੇ, ਅਸੀਂ ਤੇਰੀ ਪੂਜਾ ਕਰਿਆ ਕਰਾਂਗੇ ਤੇ ਅੱਜ ਤੋਂ ਕਿਸੇ ਉੱਤੇ ਇਲਾਕੇ ਵਿੱਚ ਜ਼ੁਲਮ ਨਹੀਂ ਢਾਵਾਂਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੱਥੋਂ ਉਹਨਾਂ ਦਾ ਨਾਮ ਪੈ ਗਿਆ ਬਾਬਾ। ਇਹ ਅਸੀਂ ਕਹਿੰਦੇ ਆ ਕਿਉਂਕਿ ਸਾਡਾ ਉਹਨਾਂ ਨਾਲੋਂ ਸਿਧਾਂਤ ਵੱਖਰਾ ਤੇ ਉਹ ਤੁਹਾਡੇ ਵੱਡ ਵਡੇਰੇ ਸਨ ਜਿਹੜੇ ਅੱਜ ਤੁਸੀਂ ਸਾਰੇ ਸਿੱਖੀ ਵਿੱਚ ਜ਼ਿਮੀਂਦਾਰ ਹੋ, ਜੱਟ ਹੋ, ਕਿਸਾਨ ਹੋ, ਕਿਰਤੀ ਲੋਕ ਹੋ। ਬਾਬਾ
ਦੀ ਢੇਰੀ ਏ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਬਿਨ ਨੀਹਾਂ ਤੋਂ ਮਨ ਵਿੱਚ ਰੰਗਲੇ ਮਹਿਲ ਬਣਾਉਣਾ ਏ।
ਮਨ ਪਾਪੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਮਨ ਪਾਪੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ।
ਜਿੰਦ ਬੇੜੀ ਨੂੰ ਖਤਰਾ, ਜਿੰਦ ਬੇੜੀ ਨੂੰ ਖਤਰਾ, ਵਗਦੀ ਕਹਿਰ ਹਨੇਰੀ ਏ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਓ ਜੋੜਿਆ ਧਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ।
ਫਿਰ ਮੁਸਾਫਰ ਭੁੱਲਿਆ ਤੇਰਾ ਹੋਣਾ ਮੇਲਾ ਨਹੀਂ। ਫਿਰ ਮੁਸਾਫਰ ਭੁੱਲਿਆ ਤੇਰਾ ਹੋਣਾ ਮੇਲਾ ਨਹੀਂ।
ਓ ਔਖਾ ਪੈਂਡਾ ਜ਼ਿੰਦਗੀ ਵਾਲੀ ਵਾਟ ਘਨੇਰੀ ਏ।
ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ।
ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਉਹ ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸ ਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸ ਆ। ਕਈਆਂ ਵਾਸਤੇ ਉਹ ਮੌਤ ਦਾ ਦ੍ਰਿਸ਼ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੈਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਆ, ਜਿਹੜਾ ਸਿੱਖਾਂ ਦੀ ਜਵਾਨੀ ਉੱਤੇ ਛਾ ਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾ ਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾ ਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਉਹ ਜੰਗ ਚਾਈਨਾ ਕੋਲੋਂ ਜਿੱਤ ਲੈਣੀ ਸੌਖੀ ਏ, ਉਹਦੇ ਮੂਹਰੇ ਹਿੱਕ ਡਾਹੁਣੀ ਬੜੀ ਔਖੀ ਏ। ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਏ, ਇਹ ਖਾੜਕੂ ਨੀ ਹੋਣੇ ਤੈਥੋਂ ਬੈਂਡ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰ ਮੰਦਰ ਚ ਬੰਕਰਾਂ ਬਣਾ ਲਈਆਂ, ਹਰ ਮੰਦਰ ਚ ਬੰਕਰਾਂ ਬਣਾ ਲਈਆਂ, ਮੋਢੇ ਟੰਗੀਆਂ ਨੇ AK-47, ਹਿੱਕਾਂ ਪਾੜਨੇ ਨੂੰ ਰੱਖੀਆਂ ਦੁਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਧੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਓ ਹੱਕ
ਕੀ ਡਿੱਗਣ ਜ਼ੁਲਮ ਦੀ ਬੱਲੀ।
ਓ ਖੜੇ ਕਰਨੇ ਉਡੀਕਾਂ ਨੂੰ ਸੂਰਮੇ ਦੋ ਸੱਚ ਦੇ ਪੰਧੀ, 31 ਅਕਤੂਬਰ ਨੂੰ ਨਰਕੀਂ ਤੋਰੀ ਇੰਦਰਾ ਗਾਂਧੀ।
ਜਿਸ ਪਾਪਣ ਇੰਦਰਾ ਨੇ ਤਖਤ ਸੀ ਸਿੱਖਾਂ ਦਾ ਢਾਹਿਆ, ਨਾ ਮਾਰੀਂ ਬੇਅੰਤ ਸਿਆਂ, ਕਹਿੰਦੀ ਅੰਤ ਜਾਂ ਨੇੜੇ ਆਇਆ।
ਜਿਹਾ ਘੇਰ ਸੀ ਸ਼ੇਰਾਂ ਨੇ, ਲਾ ਕੇ ਚਿੱਟੀ ਸਾੜੀ ਜਾਂਦੀ। 31 ਅਕਤੂਬਰ ਨੂੰ ਨਰਕੀ ਤੋਰੀ ਇੰਦਰਾ ਗਾਂਧੀ।
ਅੱਜ ਵਾਰੀ ਤੇਰੀ ਨੀ, ਆ ਗਿਆ ਕਾਲ ਹੋਣੀ ਏ ਚੜ੍ਹ ਕੇ। ਸਤਵੰਤ ਸਿੰਘ ਸੂਰਮੇ ਨੇ, ਬੇਅੰਤ ਸਿੰਘ ਸੂਰਮੇ ਨੇ, ਛੱਡੇ ਫੈਰ ਛਾਤੀ ਵੱਲ ਕਰਕੇ।
ਉਹ ਹੋਣੀ ਨਿਰਦੋਸ਼ਾਂ ਦੀ, ਰਹਿ ਗਈ ਦੋਵੇਂ ਹੱਥ ਹਿਲਾਂਦੀ। 31 ਅਕਤੂਬਰ ਨੂੰ ਨਰਕੀ ਤੋਰੀ ਇੰਦਰਾ ਗਾਂਧੀ।
ਸਤਵੰਤ ਸਿੰਘ ਅਗਵਾਨਾਂ ਦਾ, ਅੱਗ ਜਾਗੋ ਵਾਲੀ ਛੱਡਦਾ, ਪਾਪਣ ਦੇ ਸੀਨੇ ਚੋਂ ਮਾਰ ਪਾਰ ਗੋਲੀਆਂ ਕੱਢਦਾ।
ਓ ਮੂਧੇ ਮੂੰਹ ਧਰਤੀ ਤੇ ਡਿੱਗ ਪਈ ਹੁਲਾਰੇ ਖਾਂਦੀ। 31 ਅਕਤੂਬਰ ਨੂੰ ਨਰਕੀ ਤੋਰੀ ਇੰਦਰਾ ਗਾਂਧੀ।
ਤੇ
ਸਹਿਜ, ਬਾਏ ਕਰ ਦੇ।
ਸ਼ਬਦ ਵੀ ਗਾਏ।
Bye bye.
ਵੈਸੇ ਤਾਂ ਸ਼ਬਦ ਹੀ ਗਾਏ ਉਹਨਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਬਹੁਤ ਸੋਹਣਾ ਲੱਗਾ। ਉਸ ਤੋਂ ਬਾਅਦ ਅਸੀਂ ਲੰਗਰ ਛਕ ਕੇ ਚਲੇ ਗਏ ਸੀ। ਚਲੋ, ਤੁਸੀਂ ਵੀ ਦੇਖੋ।
ਸਹਿਜ।
ਇੱਕ ਵਾਰ। Thank you.
ਲਾ ਲਾ ਸਿਰ ਤੋਂ, ਸਿਰ ਤੋਂ ਲਾ ਲਾ, ਲਾ ਲਾ ਸਿਰ ਤੋਂ, ਸਿਰ ਤੋਂ ਲਾ ਲਾ, ਸਿਰ ਤੋਂ ਲਾ ਲਾ। ਸਹਿਜ, ਲਾ ਲਾ ਸਿਰ ਤੋਂ, ਲਾ ਕੇ ਰੱਖ ਲੈ ਇੱਥੇ।
ਬਾਏ ਕਰ ਦੇ।
ਜੀਵਨ ਜਾਚ ਹੈ ਦੱਸਦੀ ਤੇ ਹਾਸਿਲ ਮੁਕਤੀ ਦਾ ਰਾਹ ਹੋਵੇ। ਜੀਵਨ ਜਾਚ ਹੈ ਦੱਸਦੀ ਤੇ ਹਾਸਿਲ ਮੁਕਤੀ ਦਾ ਰਾਹ ਹੋਵੇ। ਤੇ ਇਸ ਦਾ ਸਿਮਰਨ ਕਰਿਆ ਪੂਰੀ ਹਰੇਕ ਦੁਆ ਹੋਵੇ। ਪੂਰੀ ਹਰੇਕ ਦੁਆ ਹੋਵੇ, ਪੂਰੀ ਹਰੇਕ ਦੁਆ ਹੋਵੇ। ਭਵ ਸਾਗਰ ਤੋਂ ਪਾਰ ਲਿਜਾਂਦੀ, ਭਵ ਸਾਗਰ ਤੋਂ ਪਾਰ ਲਿਜਾਂਦੀ ਇਹ ਹਰ ਇੱਕ ਪ੍ਰਾਣੀ ਨੂੰ। ਚੱਕ ਆਸਰਾ ਖੁਦਾ ਦਾ, ਫੜ ਲੈ ਤੂੰ ਗੁਰਬਾਣੀ ਨੂੰ, ਫੜ ਲੈ ਤੂੰ ਗੁਰਬਾਣੀ ਨੂੰ। ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਮਿਹਰਬਾਨੀ, ਬਹੁਤ ਬਹੁਤ ਸ਼ੁਕਰਾਨਾ, ਬਹੁਤ ਸਾਰਾ ਆਸ਼ੀਰਵਾਦ ਸੰਗਤ ਵੱਲੋਂ, ਬੀਬੀਆਂ ਭੈਣਾਂ ਵੱਲੋਂ, ਸਾਰੇ ਵੱਡਿਆਂ ਵੱਲੋਂ, ਛੋਟਿਆਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਭ ਦੀ। ਸਿਆਣੇ ਹਮੇਸ਼ਾ ਕਹਿੰਦੇ ਕਿ ਸਿਰ ਦਿੱਤਿਆਂ ਬਾਝ ਨਾ ਇਸ਼ਕ ਪੁੱਗਦਾ, ਤੇ ਮੁਫਤ ਵਿੱਚ ਨਾ ਯਾਰ ਦੇ ਦੀਦ ਹੁੰਦੇ। ਬਿਨਾਂ ਲੋੜ ਤੋਂ, ਕਿਉਂ ਅਸੀਂ ਦੁਨਿਆਵੀ ਲੋਕ ਹਾਂ, ਜਿੱਥੇ ਜਾਂਦੇ ਹਾਂ ਆਪਣੇ ਕਿਸੇ ਮਕਸਦ ਲਈ ਜਾਂਦੇ ਹਾਂ, ਆਪਣੀ ਲੋੜ ਲਈ ਜਾਂਦੇ ਹਾਂ, ਗੁਰੂ ਘਰਾਂ ਜਾਂਦੇ ਹਾਂ, ਪੀਰਾਂ ਫਕੀਰਾਂ ਦੇ ਜਾਂਦੇ ਹਾਂ, ਆਪਣੀਆਂ ਮੰਗਾਂ ਲੈ ਕੇ ਜਾਂਦੇ ਹਾਂ ਅਸੀਂ। ਬਿਨਾਂ ਲੋੜ ਤੋਂ ਮੁਰਸ਼ਿਦ ਦੀ ਕਰਨ ਸੇਵਾ, ਵਿਰਲੇ ਟਾਵੇਂ ਹੀ ਐਸੇ ਮੁਰੀਦ ਹੁੰਦੇ। ਮੌਤ ਦੂਜੇ ਦੀ ਮਰਨਾ ਤਾਂ ਬਹੁਤ ਮੁਸ਼ਕਿਲ, ਆਪਣੇ ਲਈ ਨਾ ਕਫਨ ਖਰੀਦ ਹੁੰਦੇ। ਸੂਰਜ ਚੰਨ ਸਿਤਾਰੇ, ਸੂਰਜ ਚੰਨ ਸਿਤਾਰੇ ਬਣ ਜਾਣ ਦੇਵੀ, ਖਾਤਰ ਵਤਨ ਦੀ ਜਿਹੜੇ ਸ਼ਹੀਦ ਹੁੰਦੇ, ਖਾਤਰ ਵਤਨ ਦੀ ਜਿਹੜੇ ਸ਼ਹੀਦ ਹੁੰਦੇ। ਹਾਂਜੀ, ਦੁਨੀਆ ਦੇ ਮੇਲੇ ਵਿੱਚ ਲੋਕੀ ਆਉਂਦੇ ਰਹਿੰਦੇ। ਦੁਨੀਆ ਦੇ ਮੇਲੇ ਵਿੱਚ, ਦੁਨੀਆ ਦੇ ਮੇਲੇ ਵਿੱਚ, ਦੁਨੀਆ ਦੇ ਮੇਲੇ ਵਿੱਚ ਲੋਕੀ ਆਉਂਦੇ ਰਹਿੰਦੇ। ਦੁਨੀਆ ਦੇ ਮੇਲੇ ਵਿੱਚ, ਦੁਨੀਆ ਦੇ ਮੇਲੇ ਵਿੱਚ ਲੋਕੀ ਆਉਂਦੇ ਰਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਕਲਗੀਧਰ ਨੇ ਜੱਗ ਨੂੰ ਕੌਮ ਨਿਆਰੀ ਦਿੱਤੀ। ਕਲਗੀਧਰ ਨੇ ਜੱਗ ਨੂੰ ਕੌਮ ਨਿਆਰੀ ਦਿੱਤੀ। ਵੱਖਰਾ ਸੌਦਾ ਸਿਰਾਂ ਵੱਟੇ ਸਰਦਾਰੀ ਦਿੱਤੀ। ਜੋ ਤਲਵਾਰ ਚੋਂ ਜਨਮੇ, ਜੋ ਤਲਵਾਰ ਚੋਂ ਜਨਮੇ, ਉਹ ਹੋਣੀ ਨਾਲ ਖਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਮਰ ਜਾਂਦੇ ਜੋ ਦੇਸ਼ ਲਈ ਉਹ ਜਿਉਂਦੇ ਰਹਿੰਦੇ। ਉਹ ਪਹਿਰੇ ਨਹੀਂ ਭੁੱਲੇ, ਸਦਾ ਤਕਲੀਫ ਜਿਨ ਦਿੱਤੀ, ਉਹ ਤੇਰਾ ਸ਼ਹਿਰ ਨਹੀਂ ਭੁੱਲੇ। ਅਬਦਾਲੀ ਮੀਰ ਮਨੂ ਡਾਇਰ ਤੇ ਉਡਵੈਰ ਨਹੀਂ ਭੁੱਲੇ ਓਏ, ਉਡਵੈਰ ਨਹੀਂ ਭੁੱਲੇ। ਸਾਨੂੰ ਕਦੇ ਵੀ ਗਲਾਂ 'ਚ ਬਲਦੇ ਟਾਇਰ ਨਹੀਂ ਭੁੱਲੇ ਹੋਏ, ਨਹੀਂ ਭੁੱਲੇ। Piano chord. ਦੋ ਵੇਲੇ ਅਸੀਂ ਅਰਦਾਸ ਵਿੱਚ, ਦੋ ਵੇਲੇ ਅਸੀਂ ਅਰਦਾਸ ਵਿੱਚ ਸਭ ਦਾ ਭਲਾ ਮੰਗੀਏ, ਚੇਤੇ ਦੋਸਤੀ ਰੱਖੀਏ, ਕਦੇ ਵੀ ਵੈਰ ਨਹੀਂ ਭੁੱਲੇ ਹੋਏ, ਨਹੀਂ ਭੁੱਲੇ ਨਹੀਂ। ਸਾਡੇ ਮੁਰਸ਼ਿਦ ਦਾ ਪਰਿਵਾਰ, ਸਾਡੇ ਮੁਰਸ਼ਿਦ ਦਾ ਪਰਿਵਾਰ ਖੇਰੂ ਖੇਰੂ ਜਿਨ ਕੀਤਾ, ਜਿਨ ਕੀਤਾ। ਸਾਡੇ ਮੁਰਸ਼ਿਦ ਦਾ ਪਰਿਵਾਰ ਖੇਰੂ ਖੇਰੂ ਜਿਨ ਕੀਤਾ, ਅਜੇ ਤੱਕ ਰੜਕਦੀ।